ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਸਤਿ ਸ੍ਰੀ ਅਕਾਲ ਜੀ। ਨਾਮ ਰਣਜੀਤ ਸਿੰਘ ਜੀ, ਪਿੰਡ ਭੁੰਨ ਸਿੰਘ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ।
ਤਪੇ ਦੇ ਨਜ਼ਦੀਕ ਆ ਗਿਆ ਨਾ। ਮੋਬਾਈਲ ਨੰਬਰ ਜੀ ਆਪਣਾ
ਪਝੱਤਰ ਅੱਠ ਸੌ ਤਰਾਨਵੇਂ ਜੀ, ਸਤਾਹਠ ਚਾਰ ਸੌ ਪਚਵੰਜਾ,
ਪਚੱਤਰ ਅੱਠ ਸੌ ਤਿਰਾਨਵੇਂ
ਸਤਾਹਠ ਚਾਰ ਸੌ ਪਚਵੰਜਾ।
ਸਤਾਹਠ ਚਾਰ ਸੌ ਪਚਵੰਜਾ। ਜਿਹੜੇ ਆਪਾਂ ਜਰਸੀ ਵੈੜ ਦੇਖੀ ਜਾਂਦੇ ਆ ਜੀ, ਕਿਹੜਾ ਸੂਆ ਸੂਈ ਹੈ?
ਹਾਂਜੀ। ਇਹ ਤੀਜਾ ਸੂਆ ਸੂਈ ਹੈ ਜੀ।
ਇਹ ਆਪਣੀ ਘਰ ਦੀ ਹੋਈ ਹੈ?
ਹਾਂਜੀ, ਘਰ ਦੀ ਹੈ ਜੀ।
ਕੈ ਸੌ ਦੁੱਧ ਪੀ ਲੈ, ਦੋ ਸੌ ਦੁੱਧ ਪੀ ਲੈ ਮੰਨ ਲਾ ਪਤਾ।
ਹਾਂਜੀ ਹਾਂਜੀ।
ਠੀਕ ਹੈ। ਪਿਛਲੇ ਸੂਏ ਦੁੱਧ ਕਿੰਨਾ ਚੋਇਆ ਇਹਦਾ?
ਇਹਨੇ ਬਾਈ ਕਿਲੋ ਦੁੱਧ ਦਿੱਤਾ ਜੀ।
ਬਾਈ ਕਿਲੋ ਚੋਇਆ ਜਾਵਾਂ।
ਹਾਂਜੀ ਹਾਂਜੀ।
ਠੀਕ ਹੈ। ਤੇ ਅੱਜ ਕਿੰਨਵਾਂ ਦਿਨ ਆ ਸੂਈ ਨੂੰ?
ਇਹਨੂੰ ਤੀਜਾ ਦਿਨ ਹੈ ਜੀ।
ਤੀਜਾ ਦਿਨ ਸੂਈ ਨੂੰ। ਮਗਰ ਇਹਦੇ ਵੱਛੀ ਆ ਹਨਾ?
ਹਾਂਜੀ।
ਵੱਛੀ ਯਾਦ ਆ ਕਿਹੜੇ ਟੀਕੇ ਜੀ?
ਪੰਜਾਹ ਜੀਰੋ ਬਾਹਠ ਜੀ।
ਸੋ ਪੰਜਾਹ ਜ਼ੀਰੋ ਬਾਹਠ ਦੀ ਆ ਗਈ ਪਿੱਛੇ ਵੱਛੀ, ਬਹੁਤ ਪਿਆਰੀ। ਦੂਜਾ ਤੀਜਾ ਦਿਨ ਹੋ ਗਿਆ ਸੂਈ ਨੂੰ। ਤੇ ਜੇਰ ਜੂਰ ਜਮਾ ਡਨ?
ਡਰਨਾ ਜੀ ਜਮਾ।
ਠੀਕ ਆ, ਉਸ ਗੱਲੋਂ ਬੰਦਾ ਬੇਫਿਕਰ ਹੋ ਜੇ।
ਹਾਂਜੀ ਜੀ।
ਹੁਣ ਦੁੱਧ ਚੋਣ ਵਾਲਾ ਕਿੰਨਾ ਇਸ ਵਕਤ?
ਹੁਣ ਹੈਗਾ ਜੀ ਤੇਰਾਂ ਚੌਦਾਂ ਕਿਲੋ ਬੋਲੀ ਤਿਆਰ ਹੈ ਜੀ।
ਠੀਕ ਹੈ, ਮੰਨ ਕੇ ਚੱਲੇ ਵੀ ਛੇ ਲੀਟਰ ਟਾਈਮ ਦਾ ਮਿਲਣ ਵਾਲਾ ਹਾਜ਼ਰ ਹੈਗਾ ਬਾਰਾਂ ਤੋਂ ਬਾਹਰ, ਬਾਰਾਂ ਮੰਨ ਕੇ ਚੱਲੇ ਵੀ ਬੋਲਾ ਸਟਾਰਟਿੰਗ।
ਹਾਂਜੀ ਹਾਂ ਹਾਂਜੀ ਹਾਂ ਹਾਂ ਜੀ, ਕੰਡੇ ਵਾਲਾ ਜਮਾ।
ਤੇ ਬਾਕੀ ਚਾਰੂ ਵਗੈਰਾ ਖਾਣ ਪੀਣ ਨੂੰ ਖੁੱਲੀ ਹੈ ਹਨਾ?
ਬੋਲੀ ਹੈ ਜੀ।
ਠੀਕ ਹੈ। ਕੈ ਕੁ ਮਹੀਨੇ ਪਹਿਲਾਂ ਦੁੱਧ ਹਟਦੀ ਸੀਗੀ ਇਹ?
ਇਹ ਦੋ ਕੁ ਮਹੀਨੇ ਪਹਿਲਾਂ ਹੱਡੀ ਹੈ ਜੀ।
ਦੋ ਕੁ ਮਹੀਨੇ।
ਹਾਂਜੀ।
ਤੇ ਵਧੀਆ ਮੰਨ ਕੇ ਚੱਲ ਫਿਰ ਬਾਈ ਤੇਈ ਕਿਲੋ ਦੁੱਧ ਰੰਗ ਬੰਨ ਦਿੰਦੇ ਘਰੇ, ਮੰਨ ਲਾ ਘਰੇ ਦੁੱਧ ਪੀਣ ਨੂੰ ਵੀ ਫਿਰ ਨਜ਼ਾਰੇਦਾਰ ਜਮਾ ਹਨਾ।
ਐਤਕੀ ਤਾਂ ਪੱਚੀ ਕਿਲੋ ਆਊ ਜੀ। ਹਾਂਜੀ ਹਾਂਜੀ, ਪੂਰੀ ਵਧੀਆ।
ਠੀਕ ਹੈ। ਰੇਟ ਇਹਦਾ ਆਪਾਂ ਕੀ ਰੱਖਿਆ ਵੇਚਣ ਵਾਲਾ?
ਰੇਟ ਪਚਾਸੀ ਹਜ਼ਾਰ ਰੁਪਏ ਜੀ।
ਮਾਨਤਾਨ ਕੋਈ ਵੇਚਣ ਵਾਲੀ ਗੱਲ
ਮਾਨਤਾਨ ਕਰ ਦਿਆਂਗੇ, ਅੱਸੀ ਤੱਕ ਦੇ ਦਿਆਂਗੇ।
ਅੱਸੀ ਚੋਂ ਮਾਨਤਾਨ ਹੋ ਜੂ ਮਾੜਾ ਮੋਟਾ।
ਬਾ ਮਾੜਾ ਮੋਟਾ ਹੀ ਹੋਊਗਾ, ਬਾਹਲਾ ਨਹੀਂ।
ਠੀਕ ਹੈ। ਚੋਣ ਚਵਾ ਧਾਰਾਂ ਦੇ ਇੱਕ ਨੰਬਰ ਆ।
ਇੱਕ ਨੰਬਰ ਹੈ ਜੀ।
ਠੀਕ ਹੈ। ਨਿਆਣਾ ਵਗੈਰਾ ਸਭ ਕੁਝ ਪਾਉਂਦੀ ਆ।
ਹਾਂਜੀ ਹਾਂਜੀ ਹਾਂਜੀ।
ਤੋਰਿਓ ਬਾਹਰ ਨੂੰ ਉਹਨੂੰ। ਸੋ ਵੀਰੋ ਅੱਸੀ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ। ਤੇ ਥੱਲੇ ਮਿਲਕ ਵੇਨ ਦੇਖੋ, ਮੋਟੀ ਰੱਸਾ ਪੈ ਵੀ ਜਾਂਦੀ ਆ ਤੇ ਫੇਸ ਕੁਆਲਿਟੀ ਪੂਰੀ ਓਕੇ ਆ ਜਮਾ, ਪੂਰੀ ਰਾਜੀ ਸਮੀ ਪੜੀ ਵੀ, ਕਿਸੇ ਪਾਸੇ ਲਿੱਸੀ ਨਾ ਵੀ ਨਹੀਂ। ਮਿਲਕ ਵੇਨ ਦੋਨੇ ਪਾਸੇ ਚੰਗੀ ਦਿਖਾਈ ਦਿੰਦੀ ਆ। ਤੇ ਬਾਰਾਂ ਲੀਟਰ ਤੋਂ ਬਾਹਰ ਦੁੱਧ ਇਸ ਵਕਤ ਇਹ ਥੱਲੇ ਹਾਜ਼ਰਾ ਤੇਰਾਂ ਚੌਦਾਂ, ਪਰ ਤੁਸੀਂ ਬੇਸ਼ੱਕ ਬਾਰਾਂ ਮੰਨ ਕੇ ਚੱਲਿਓ, ਭਾਵੇਂ ਦੋ ਟਾਈਮ ਚੋਲਿਓ, ਨਿਬੜੂ ਇਹਨਾਂ। ਵੀਡੀਓ ਕਵਰ ਕਰਨ ਦਾ ਟਾਈਮ ਆਪਣਾ ਬਾਰਾਂ ਵਜੇ ਏਡ ਗੇੜ ਜਾਂ ਸਾਢੇ ਗਿਆਰਾਂ ਹੈ
ਖਾਲੀ ਕਰੀ ਵੀ ਹੈ ਤੜਕੇ ਬਈ, ਇਹ ਸਾਢੇ ਛੇ ਵਜੇ ਦੀ ਖਾਲੀ ਕਰੀ ਵੀ ਹੈ।
ਜਮਾ ਫਿਰ ਖਾਲੀ ਕਰਤੀ ਹੈ ਨਾ, ਕਿਉਂਕਿ ਤੀਜਾ ਚੌਥਾ ਦਿਨ ਹੋ ਗਿਆ ਹਨਾ।
ਹਾਂਜੀ ਹਾਂਜੀ।
ਠੀਕ ਆ, ਪੰਜ ਛੇ ਡੰਗਾਂ ਚਵਾਈਆਂ ਹੋ ਗਈਆਂ ਇਹਦੀਆਂ। ਤੇ ਲੇਵਾ ਬਿਲਕੁਲ ਫਾੜੀ ਵਾਲਾ, ਪੂਰਾ ਸਾਫ ਸੁਥਰਾ। ਜਿਹੜੇ ਵੀਰੇ ਕਹਿੰਦੇ ਕਿ ਜਰਸੀ ਲੈਣੀ ਆ ਚੰਗੀ ਤਾਜੀ ਸੂਈ ਵੀ, ਠੀਕ ਹੈ।
ਬਾਕੀ ਕੋਈ ਐਂ ਵੀ ਚੰਗੀ ਹੈ ਜਿਵੇਂ ਮਰਜ਼ੀ। ਹਾਂਜੀ ਹਾਂਜੀ।
ਧਾਰਾਂ ਧੂਰਾਂ ਇੱਕ ਨੰਬਰ ਆ ਜਮਾ, ਮਾਰੋ ਧਾਰਾਂ ਇਹਦੀਆਂ।
ਜਮਾਂ ਇੱਕ ਨੰਬਰ ਹੈ ਜੀ।
ਸੋ ਧਾਰਾਂ ਦੇਖੋ ਜਮਾ, ਕਈ ਵਾਰ ਦੂਰੋਂ ਬੰਦਾ ਆ ਜਾਏ ਉਸ ਗੱਲੋਂ ਬੇਫਿਕਰ ਹੋ ਜੇ ਬੰਦਾ। ਮੂੰਹ ਰਸਨਾ ਚ ਮਾਰ ਦਿਓ ਧਾਰਾਂ। ਸੋ ਹਾਲੇ ਕੋਈ ਬੱਚਾ ਨਹੀਂ ਲਾਇਆ ਭਾਈ, ਇਦਾਂ ਹੀ ਧਾਰਾਂ ਮਾਰਤੀਆਂ ਬਸ। ਠੀਕ ਹੈ ਜੀ। ਸੋ ਧਾਰਾਂ ਵੀ ਆਪਾਂ ਵੀਡੀਓ 'ਚ ਮਾਰ ਕੇ ਦਿਖਾਤੀਆਂ। ਅੱਸੀ ਹਜ਼ਾਰ ਚੋਂ ਮਾਨਤਾਨ ਐਂ ਦਾ ਹੋ ਜੂ। ਮਾੜੀ ਬੱਚੀ ਕਰੀ ਮੂੰਹ ਬੱਚੀ ਦਾ। ਸੋ ਬਾਕੀ ਬੱਚਾ ਦੇਖੋ ਪਿੱਛੇ ਪਿਆਰਾ, ਬਹੁਤ ਪਿਆਰਾ, ਪੂਰੀ ਪਿਆਰੀ ਚੰਗੀ ਜਿੰਦ ਜਾਨ ਵਾਲੀ ਬੱਚੀ। ਪੰਜਾਹ ਜ਼ੀਰੋ ਬਾਹਠ ਦੀ ਆਪ ਆ। ਮਾੜੇ ਹੱਕ ਕੇ ਬੈਠ ਨੂੰ ਉੱਧਰ ਨੂੰ ਕਰਿਓ।
ਸੋ ਨਾੜਾ ਵਗੈਰਾ ਦੇਖੋ, ਮਿਲਕ ਵੇਨ ਜਮਾ ਗੁੰਦੀ ਪਈ ਆ। ਅੱਸੀ ਹਜ਼ਾਰ ਚੋਂ ਮਾਨਤਾਨ ਹੋਊਗਾ। ਤੀਜਾ ਸੂਆ ਸੂਈ ਆ, ਮਾਲਕਾਂ ਦੇ ਦੱਸਣ ਅਨੁਸਾਰ ਕਿ ਬਾਈ ਤੇਈ ਲੀਟਰ ਦੁੱਧ ਚੋਇਆ। ਜੇ ਕੋਈ ਬੰਦਾ ਸਾਈ ਕਰਦਾ ਦੋ ਟਾਈਮ ਚਵਾ ਦਾਂਗੇ ਆਪਾਂ ਬਾਰਾਂ ਲੀਟਰ।
ਹਾਂਜੀ, ਚਵਾ ਦਿਆਂਗੇ, ਚਾਹੇ ਚਾਰ ਡੰਗ ਚੋ ਲੂ।
ਠੀਕ ਆ ਵੀ ਛੇ ਲੀਟਰ ਟਾਈਮ ਦਾ ਆਪਾਂ ਮਿਣ ਕੇ ਦੇਵਾਂਗੇ ਹੁਣ, ਬੋਲਾ ਜਮਾ ਹਾਲੇ।
ਹਾਂਜੀ ਹਾਂਜੀ ਹਾਂਜੀ, ਵੱਧ ਹੋਊਗਾ, ਯਾਨੀ ਆਪਾਂ ਬਾਰਾਂ ਕਹਿੰਦੇ ਚੱਲ।
ਠੀਕ ਹੈ, ਤੇ ਅੰਦਾਜ਼ਾ ਫਿਰ ਐਤਕੀ ਕਿੱਥੇ ਚੱਲ ਜੂਗੀ ਇਹ?
ਦੇ ਦੂ ਜੀ ਪੱਚੀ ਕਿਲੋ ਸਾਡੇ ਹਿਸਾਬ ਨਾਲ।
ਪਿਛਲੇ ਸਾਲ ਜਦੋਂ ਬਾਈ ਤੇਈ ਕਿਲੋ ਚੋਇਆ ਉਦੋਂ ਸਿਆਲ ਸੀ ਜਾਂ ਗਰਮੀ ਸੀਗੀ?
ਹੈਂ ਜੀ?
ਗਰਮੀ ਦੇ ਦਿਨਾਂ 'ਚ ਚੋਇਆ ਜਾਂ ਸਰਦੀ ਦੇ ਦਿਨਾਂ 'ਚ ਉਦੋਂ?
ਉਦੋਂ ਵੀ ਬਸ ਦਾ ਵਿਚਾਲਾ ਜਿਹਾ ਸੀ, ਬਸ ਨਾ ਵਾਲੀ ਖਿਆਲ ਸੀ।
ਠੀਕ ਹੈ, ਗਰਮੀ ਦਾ ਮੌਸਮ ਜਿਹਾ ਸੀਗਾ।
ਹਾਂ ਹਾਂ।
ਠੀਕ ਹੈ, ਮੰਨ ਲਾ ਗਰਮੀ ਦੇ ਹਿਸਾਬ ਨਾਲ ਵੀ ਬਾਈ ਤੇਈ ਕਿੱਲੋ ਵਾਲੀ ਬੈੜ ਤਾਂ ਹੈਗੀ ਆ ਜਮਾ।
ਹਾਂਜੀ ਹਾਂਜੀ, ਹੈਗੀ ਹੈ ਜੀ।
ਠੀਕ ਹੈ, ਤੇ ਪਿੰਡ ਆਪਣਾ ਘੁਣਸ, ਮੋਬਾਈਲ ਨੰਬਰ ਬੋਲ ਦਿਓ ਆਪਣਾ।
ਜ਼ਿਲ੍ਹਾ ਬਰਨਾਲਾ। ਪਝੱਤਰ ਅੱਠ ਸੌ ਤਰਾਨਵੇਂ ਸਤਾਹਠ ਚਾਰ ਸੌ ਪਚਵੰਜਾ।
ਸੋ ਕੋਈ ਵੀ ਵੀਰ ਇਸ ਜਰਸੀ ਬੈੜ ਨੂੰ ਖਰੀਦਣ ਦਾ ਚਾਹਵਾਨ ਹੋਵੇ, ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ।